ਖੁਸ਼ਿਆਰਪੁਰ ਦੇ ਹਲਕਾ ਚੱਬੀਵਾਲ ਅਧੀਨ ਆਉਂਦੇ ਪਿੰਡ ਚੀਤੋਤੋ ਤਸਵੀਰਾ ਸਾਹਮਣੇ ਆਈਆਂ ਨੇ ਜਿੱਥੇ ਕੀ ਪਰਿਵਾਰ ਦੇ ਵੱਲੋਂ ਹਵੇਲੀ ਦੇ ਵਿੱਚ ਮੱਝਾ ਬੰਨੀਆਂ ਹੋਈਆਂ ਸੰਤਾ ਦੋ ਗਰਭਤੀ ਮੱਝਾਂ ਜਿਹੜੀਆਂ ਨੇ ਚੋਰੀ ਹੋ ਗਈਆਂ ਨੇ ਜਿਸ ਤੋਂ ਬਾਅਦ ਪਰਿਵਾਰ ਅਤੇ ਹੋਰਨਾ ਪਿੰਡ ਵਾਸੀਆਂ ਦੇ ਵੱਲੋਂ ਇਸ ਚੋਰੀ ਦਾ ਦੋਸ਼ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਲਾਇਆ ਜਾ ਰਿਹਾ। ਜਾਣਕਾਰ ਦਿੰਦਿਆ ਪਿੰਡ ਮੈਲਾ ਨੀਲਮਤੀ ਉਸਦੇ ਪਤੀ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਪੰਚਾਇਤੀ ਚੋਣਾਂ ਦੇ ਦੌਰਾਨ ਜੇਤੂ ਉਮੀਦਵਾਰ ਨੂੰ ਵੋਟਾਂ ਪਾਈਆਂ ਗਈਆਂ ਸਨ ਨਤੇਜ ਦੀ ਰਿੜਕ ਵਜੋਂ ਪਿੰਡ ਦੇ ਇੱਕ ਦੁਕਾ ਵਕਤੀ ਉਹਨਾਂ ਦੇ ਨਾਲ ਰੰਜਿਸ਼ ਰੱਖਦੇ ਨੇ ਤਾਂ ਬਿਨਾ ਵਜਾ ਤੋਂ ਅਕਸਰ ਤੰਗ ਪਰੇਸ਼ਾਨ ਕਰਦੇ ਰਹਿੰਦੇ ਰਹੇ ਉਹਨਾਂ ਦੱਸਿਆ ਕਿ ਬੀਤੀ ਰਾਤ ਉਹ ਆਪਣੀਆਂ ਮੱਜਾਂ ਨੂੰ ਹਵੇਲੀ ਦੇ ਵਿੱਚ ਸਹੀ ਸਨਾਮਤ ਬਣ ਕੇ ਗਏ ਸੰਤਾ ਜਦ ਤੜਕਸਾਰ ਉਹਨਾਂ ਨੇ ਆ ਕੇ ਦੇਖਿਆ ਕਿ ਹਵੇਲੀ ਦੇ ਵਿੱਚੋਂ ਦੋ ਮੱਜਾਂ ਜੋ ਕਿ ਗਰਭਵਤੀ ਸੀ ਉਹ ਚੋਰੀ ਹੋ ਚੁੱਕੀਆਂ ਨੇ ਉਹਨਾਂ ਨੇ ਦੱਸਿਆ ਕਿ ਉਕਤ ਸ਼ਰਾਰਤੀ ਅਨਸਰ ਸਾਡੀ ਹਵੇਲੀ ਨੂੰ ਜਾਂਦੇ ਪੰਚਾਇਤੀ ਰਾਹ ਤੇ ਗੋਹੇ ਨਾਲ ਭਰੀ ਹੋਈ ਟਰਾਲੀ ਵੀ ਸੁੱਟ ਗਏ ਨੇ ਤਾਂ ਇਸ ਤਰ੍ਹਾਂ ਕਰਨ ਦੀ ਉਕਤ ਅਨਸਰਾਂ ਦੇ ਵੱਲੋਂ ਉਹਨਾਂ ਨੂੰ ਤਮਕੀ ਵੀ ਦਿੱਤੀ ਗਈ ਸੀ ਜਿਸ ਦੀ ਕੀ ਬਕਾਇਦਾ ਉਹਨਾਂ ਕੋਲ ਵੀਡੀਓ ਵੀ ਹੈ ਤਾਂ ਉਥੇ ਹੀ ਦੂਜੇ ਪਾਸੇ ਪਿੰਡ ਦੇ ਰਹਿਣ ਵਾਲੇ ਆ ਪਾਗੂ ਮੋਹਨ ਲਾਲ ਜਿੱਤੋ ਜੋ ਕਿ ਮੌਜੂਦਾ ਸਰਪੰਚ ਦਾ ਪਤੀ ਵੀ ਹੈ ਉਹਨਾਂ ਦਾ ਕਹਿਣ ਹੈ ਕਿ ਪੰਚਾਇਤ ਦੇ ਵੱਲੋਂ ਪਹਿਲਾਂ ਵੀ ਉਕਤ تیر ਨੂੰ ਪੰਚਾਇਤ ਚ ਬੁਲਾਇਆ ਗਿਆ ਸੀ ਤਾਂ ਜੋ ਮਾਮਲੇ ਨੂੰ ਸੁਲਝਾਇਆ ਜਾ ਸਕੇ ਪਰੰਤੂ ਉਕਤ تیر ਉਸ ਵਕਤ ਵੀ ਪੰਚਾਇਤ ਵਿੱਚ ਪੇਸ਼ ਨਹੀਂ ਹੋਈ ਅਤੇ ਹੁਣ ਇਸ ਤਰ੍ਹਾਂ ਦੀਆਂ ਕਟਿਆ ਕਰਤੂਤਾ ਕਰਕੇ ਗਰੀਬ ਪਰਿਵਾਰ ਨੂੰ ਪਰੇਸ਼ਾਨ ਕਰ ਰਹੀ ਹੈ ਅਤੇ ਇਸ ਮੌਕੇ ਪਿੰਡ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਕਤ ਗਰੀਬ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਅਤੇ ਸ਼ਰਾਬੀ ਅਨਸਰਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ। ਕੀ ਨਾਮ ਤੁਹਾਡਾ? ਨੀਲਮ ਕਿਹੜਾ ਪਿੰਡ ਆਪਣਾ? ਚਿੱਤੋਂ ਕੀ ਹੋਇਆ? ਮੱਝਾਂ ਪਾਜੀ ਰਾਤ ਦੀਆਂ ਗਾਇਵ ਹੈਗੀਆਂ ਦੋਨੇ ਇੱਥੇ ਨਾਲੇ ਕਿਹੜਿਆਂ ਨੂੰ ਅੱਡਾਂ ਲਾਈਆਂ? ਨਾਲੇ ਸ਼ਰਾਬ ਪੀਤੇ ਵੀ ਕੋਲ ਗੋਮੱਝਾਂ ਨਹੀਂ ਹੈਗੀਆਂ ਸੋਏ ਪਰ ਮੱਝਾਂ ਸਾਥੇ ਕੇਸ ਤਾਂ ਵੀ ਨਹੀਂ ਉਤਰੀਆਂ ਸੀ ਪਰ ਉਹ ਨਹੀਂ ਆਉਂਦੀਆਂ ਹੈਗਾ। ਕੋਣ ਬੰਦੇ ਸੀ ਕਿਹਦੇ ਤੇ ਸ਼ੱਕ ਹੈ? ਬੰਦੇ ਇੱਥੇ ਦੇ ਪਿੰਡ ਦੇ ਹੀ ਹੈ। ਉਹ ਜਿੱਤੀ ਪੁਲਿਸ ਕੰਪਲੇਨ ਹਾਂ ਹਾਂ ਜੀ ਕੰਪਲੀਟ ਕਰ ਦਿੱਤੇ ਕਿੰਨੇ ਕੋਈ ਰਾਤੀ ਹੋਇਆ ਕੁਝ ਪਤਾ ਕੋਸ਼ਸ਼ ਨਹੀਂ ਸਾਨੂੰ ਤਾਂ ਪਤਾ ਹੈਗਾ ਇਹ ਤਾਂ ਚੱਲ ਗਏ ਤੇ 8:00 ਵਜੇ ਤੋਂ ਬਾਅਦ ਹੋਇਆ ਜੋ ਵੀ ਹੋਇਆ ਸਵੇਰੇ ਦੀ ਫਿਰ ਕਿੱਦਾਂ ਪਤਾ ਲੱਗਾ ਜੀ ਸਵੇਰਾ ਸੀ ਮੱਝਾਂ ਚੋਣ ਆਏ 5:00 ਵਜੇ ਇੱਕ ਮੱਝ ਖੁੱਲੀ ਘੁੰਮਦੀ ਸੀਗੀ ਜੇ ਖੁੱਲੀ ਘੁੰਮਦੀ ਦੀ ਫੇਰ ਅਸੀਂ ਮੱਝਾਂ ਦੇਖੀਓ ਸਾਡੀਆਂ ਦੋ ਮੱਝਾਂ ਹੈ ਨਹੀਂ ਅਸੀਂ ਪਰੇ ਤੱਕ ਦੇਖਣਗੇ ਸਾਨੂੰ ਨਜ਼ਰ ਨਹੀਂ ਆਈਆਂ ਮੱਝਾਂ ਕਿਉਂ ਤੰਗ ਕਰਦੇ ਹੋ ਉਹ ਬੋਟਾਂ ਵਿੱਚ ਵੇ ਬੋਟਾਂ ਪਾਈਆਂ ਨੇ ਜਿਆਦਾ ਤੇਰੇ ਰਸਤੇ ਰੋਸ ਤੋਂ ਬੰਦ ਕਰਦੇ ਰੇ ਬੋਲਦੇ ਰੇ ਕਾਫੀ ਅਸੀਂ ਨਹੀਂ ਹੰਗਾਰਾ ਤੱਕ ਵੀ ਦਿੱਤਾ ਉਹ ਤੇ ਵਾਧਾ ਢੇਰ ਗੱਭੇ ਸਿੱਟਣ ਲਾ ਪੇ ਰਾਤ ਦੀ ਵੀ ਟਰੈਲੀ ਲਹੀ ਵੀ ਹਾਂ ਅਸੀਂ ਗਰੀਬ ਬੰਦੇ ਆ ਅਸੀਂ ਕੁਛ ਨਹੀਂ ਕਰ ਸਕਦੇ ਜੋ ਤੁਸੀਂ ਕਰ ਸਕਦੇ ਸਹੀ ਹੈ ਕਿ ਪਿੰਡ ਦੇ ਬੰਦੇ ਜਣੇ ਹਾਂਜੀ ਪਿੰਡ ਦੇ ਹੀ ਐ ਸਾਨੂੰ ਇੰਨਾ ਖਤਰਾ ਹੈ ਨਾ ਸਾਡੀ ਧੀਆਂ ਧਿਆਣੀਆਂ ਸਾਨੂੰ ਉਹ ਵੀ ਖਤਰਾ ਵੀ ਅਸੀਂ ਐਸੇ ਵੀ ਲੈ ਆ ਨਹੀਂ ਸਕਦੇ ਰਾਤ ਨੂੰ ਨੀਰੇ ਹੋਏ ਵੀ ਕੀ ਚੱਤੇ ਕੀ ਹੈ ਕਿ ਕੰਦੇ ਕੀ ਹੋਵੇ ਕਹਿੰਦੇ ਪਤਾ ਨਹੀਂ ਜੀ ਉਹਨਾਂ ਨੂੰ ਪੁੱਛਿਓ ਹਾਂ ਜੀ ਚਨੇ ਲਾ ਰਹੀ ਜੀ ਹਾਂਜੀ ਕੀ ਹੋਇਆ ਬੰਦੀ ਸਾਡੀਆਂ ਭਾਈ ਦੋ ਮੱਜਾਂ ਸੋ ਇਸਨੇ ਦੀਆਂ ਨੀਆਂ ਉਹ ਛੁੱਟੀਆਂ ਉਹ ਰਾਤਾਂ ਗਿਆ ਬਾ ਕਿਤੇ ਸੱਤ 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 ਜਿਹਨ ਦੀਪਾਂ ਛਕਵਾ ਕਿ ਜਿਹੜੇ ਟੈਲੀ ਲੱਗ ਗਏ ਆ ਸਾਨੂੰ ਪੂਰੀ ਵੀ ਆ ਕੇ ਕੰਮ ਵੀ ਇਹਨੇ ਨਾ ਕੀਤਾ ਹੋਊਗਾ ਤੇ ਉਸ ਤੋਂ ਬਾਅਦ ਸਵੇਰ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਕਹਿੰਦਾ ਮੈਂ ਹੋਰ ਛੱਡਣੀ ਆ ਹਾਂ ਜੀ ਹਾਂ ਜੀ ਦੇਖੀ ਵੀਡੀਓ ਹਾਂ ਦੇਖੀ ਆ ਜੀ ਤੇ ਉਹ ਕਹਿੰਦਾ ਮੈਂ ਉਹ ਭਰਨ ਚੱਲਾ ਮੁੜ ਕੇ ਫੇਰ ਸਿੱਖੂਗਾ ਵੀ ਜਾ ਕੇ ਮੈਂ ਰਸਤੇ ਨੂੰ ਤਾਂ ਬੰਦ ਕਰ ਦਿੱਤਾ ਹਾਂ ਹਾਂ ਰਸਤੇ ਹੀ ਬੰਦ ਕੀਤਾ ਆ ਸਾਨੂੰ 33 ਸਾਲ ਹੋ ਗਏ ਲੰਘਦੇ ਇਹਨੂੰ 2004 ਜੇ ਪੱਕੀ ਪਹਿਲਾਂ ਬਣ ਚੁੱਕੀ ਵੀ ਆ ਤੇ ਮੁੜ ਕੇ ਸਾਨੂੰ ਪਰੇਸ਼ਾਨ ਹੋਗਾ 4-5 ਮਹੀਨੇ ਕਰ ਦੇਣ ਇਹਨਾਂ ਨੂੰ ਇਹ ਸਾਡਾ ਬੋਟਾ ਦਾ ਮਸਲਾ ਹਾਂਜੀ ਹਾਂਜੀ ਤੁਸੀਂ ਬੋਟਾ ਦੂਜੇ ਪਾਸੇ ਪਾਈਆਂ ਸਰ ਇਹੀ ਰੜਕੇ ਆ ਹਾਂਜੀ ਕੀ ਮੰਗ ਕਰਦੇ ਮੰਗੇ ਇਹ ਸਾਡ ਨੂੰ حساب ਦਿੱਤਾ ਜਾਂਦਾ ਆ ਆਮਲ ਵਧੀਆ ਸਾਡ ਦੇਖੋ ਜੀ ਇੱਕ ਇਹਨਾਂ ਦੀ ਹਵੇਲੀ ਨੂੰ ਪੰਚਾਇਤੀ ਸੜਕ ਆਂਦੀ ਆ ਬਾਈ 24 ਸਾਲ ਤੋਂ ਪੱਕੀ ਸੜਕ ਪਹਿਲਾਂ ਬੜੀਆਂ ਉਹਦੇ ਪਰੇ ਵੀ ਹੌਲੀ-ਹੌਲੀ ਮਿੱਟੀ ਸਿੱਟੀ ਕੇ ਉੱਚੀ ਕਰਦੇ ਆਂ ਹੁਣ ਪਤਾ ਨਹੀਂ ਅਚਾਨਕ ਆਹਾ ਢਾਈ ਤੋਂ ਢਾਈ ਮਹੀਨਿਆਂ ਦੇ ਵਿੱਚ ਪਿੰਡ ਦੇ ਹੀ ਆ ਦੀਪ ਪੁੱਤਰ ਬੇਵਰਾਜ ਉਹ ਉਸ ਉਹਨਾਂ ਦੇ ਨਾਲ ਹੋਰ ਉਹਨਾਂ ਦੇ ਸਾਥੀ ਦਲੇ ਹੋਏ ਇੱਥੇ ਉਹ ਬਾਰ ਬਾਰ ਦਿੱਲੀ ਆ ਕੇ ਇਹ ਸੜਕ ਦੇ ਉੱਪਰ ਗੋਹਾ ਛੁੱਟ ਦਿੰਦੇ ਆ ਸੰਗ ਪਰੇਸ਼ਾਨ ਕਰਦੇ ਆ ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਪੰਚਾਇਤ ਦੇ ਵਿੱਚ ਤੇ ਪੰਚਾਇਤ ਰਾਜ ਦਰੋਂ ਨੂੰ ਬੁਲਾਇਆ ਨਾ ਤੇ ਉਹ ਪੰਚਾਇਤ ਆਏ ਉਹ ਕਹਿੰਦੇ ਜੀ ਅਸੀਂ ਨਹੀਂ ਆਣਾ ਪੰਚਾਇਤ ਦੇ ਵਿੱਚ ਤੇ ਜਦੋਂ ਪੰਚਾਇਤ ਨੇ ਕਿਹਾ ਕਿ ਇੱਥੇ ਨਹੀਂ ਸੱਟਣਾ ਤੁਸੀਂ ਇਹ ਚੀਜ਼ਾਂ ਨੂੰ ਬੰਦ ਕਰੋ ਉਹ ਸ਼ਰਿਆਮ ਧੱਕਾ ਕਰਦੇ ਆ ਉੱਥੇ ਗੋਹਾਛੜਦੇ ਆ ਪੁਲਿਸ ਪ੍ਰਸ਼ਾਸਨ ਨੂੰ ਕੱਲ ਐਪਲੀਕੇਸ਼ਨ ਦੇ ਕੇ ਆਏ ਸੀ ਐਸ ਐਚਓ ਸਾਹਿਬ ਨੂੰ ਕਿ ਇਹਨਾਂ ਨੂੰ ਮਿਲੋ ਇਹਨਾਂ ਨੂੰ ਪੁੱਛੋ ਕੀ ਗੱਲ ਹੈ ਕਿਉਂ ਪੰਚਾਇਤੀ ਜ਼ਮੀਨ ਦੇ ਉੱਪਰ ਇਹਨਾਂ ਦੀ ਸੜਕ ਨੂੰ ਰੋਕਿਆ ਜਾ ਰਿਹਾ ਪਰ ਰਾਤ ਦੀ ਹੋਰੀ ਘਟਨਾ ਹੋ ਗਈ ਰਾਤ ਇਥੇ ਲਿਆ ਕੇ ਵੱਡੀ ਸਾਰੀ ਟਰਾਲੀ ਛੁੱਟੀ ਉਹਨਾਂ ਨੇ ਗੋਹੇ ਦੀ ਉਸ ਤੋਂ ਬਾਅਦ ਇਹਨਾਂ ਦੇ ਦੋ ਮੱਝਾਂ ਵੀ ਕਿ ਚੋਰੀ ਹੋ ਗਈਆਂ ਇਹਨਾਂ ਦਾ ਗੇਟ ਵੀ ਟੁੱਟਿਆ ਇਹਨਾਂ ਨੇ ਫੋਨ ਕੀਤਾ 4 ਵਜੇ ਦੇ ਕਰੀਬ ਕਿ ਜੀ ਸਾਡੇ ਇੱਧਰ ਦਾ ਹੋ ਗਿਆ ਆ ਕੇ ਦੇਖੋ ਜਦੋਂ ਦੇਖਿਆ ਤਾਂ ਇੱਥੇ ਦੋ ਮੱਝਾਂ ਗਾਇਬ ਸੀ ਔਰ ਹੁਣ ਇੱਕ ਹੋਰ ਵੀਡੀਓ ਪਾਈ ਜਦੋਂ ਆਏ ਵਾਪਸ ਉਹੀ ਜਿਹੜੇ ਸ਼ਰਾਰਤੀ ਆਨਸਰ ਕਿਤੇ ਜਾ ਰਿਆ ਸੀ ਟਰੈਕਟਰ ਲੈ ਕੇ ਜਦੋਂ ਰੁਕਿਆ ਉਹ ਧਮਕੀਆਂ ਦੇ ਰਿਹਾ ਹੈ ਸ਼ਰਿਆਮ ਧਮਕੀਆਂ ਦੇ ਰਿਹਾ ਕਿ ਜੋ ਕਰਨਾ ਕਰ ਲੋ ਕੋਈ politcal ਸ਼ਾਇਦ ਦੇਖੋ politcal ਸ਼ਾਇਦ ਜੇ ਕੁਝ ਵੀ ਹੈ ਪਰ ਇਨਸਾਫ ਤੇ ਮਿਲਣਾ ਚਾਹੀਦਾ ਹੈ ਗਰੀਬਾਂ ਦਾ ਰਹਿਣਾ ਹੱਕ ਨਹੀਂ ਇੱਥੇ ਜੇ ਕੋਈ ਗਰੀਬ ਬੰਦਾ ਹੈ ਤਾਂ ਉਹਦਾ ਕੋਈ ਬਸ ਬਸ ਹੀ ਕੋਈ ਹੱਕ ਹੀ ਨਹੀਂ ਉਹਦਾ ਉਹ ਇੱਥੇ ਆਪਣੀ ਗੱਲ ਹੀ ਨਹੀਂ ਕਰ ਸਕਦਾ ਇੱਕ ਬੰਦੇ ਸ਼ਰਿਆਮ ਧੱਕੇਸ਼ਾਹੀ ਕਰ ਰਿਹਾ ਹੈ ਔਰ ਉਹਨਾਂ ਨੂੰ ਕਿਹਦੀ سپورਟ ਹੈ ਜੇ ਕੋਈ ਉਹਨਾਂ ਦੀ سپورਟ ਵੀ ਕਰ ਰਿਹਾ ਤੇ ਬਹੁਤ ਮਾੜੀ ਗੱਲ ਹੈ ਬੋਲ ਸੀਓ ਕੰਪਲੇਨਸ ਦਿੱਤੀ ਪੁਲਿਸ ਸ਼ਹਿਰੋਂ ਕੋਈ ਆਇਆ ਹੈ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ ਕੋਈ ਸ਼ਹਿਰੋਂ ਕੋਈ ਨਹੀਂ ਆਇਆ ਅਜੇ ਤੱਕ ਕੋਈ ਨਹੀਂ ਆਇਆ ਸਕਾਈ ਨਿਊਜ਼ ਪੰਜਾਬ ਦੇ ਲਈ ਹੁਸ਼ਿਆਰਪੁਰ ਤੋਂ ਅਮਰਿਕ ਕੁਮਾਰ ਦੀ ਰਿਪੋਰਟ